पंजाब के मुख्यमंत्री भगवंत मान का मैं बहुत बहुत दिल की ग्राहियों से धन्यवाद करता हूँ कि पिछले बहुत समय से जलंधर के लोग जिस चीज़ का इंतजार कर रहे थे वो दिन आज तय तरीक उसका जो लोगों ने बड़ी बेसब्री से इंतजार किया है पर अभी फिल्म बहुत बाकी है अभी तो ट्रेलर है फिल्म बहुत बाकी है अभी आपको पता लगेगा आगे आगे कौन लोग हैं जो करप्ट लोग हैं जिनके लिए मैं बोलता था जिनके लिए मैं बताता था आज पंजाब के मुख्यमंत्री ने यह साबित किया कि पंजाब का ही एमएलए है इसके खिलाफ तो सख्त कार्रवाई की है इसके लिए उनका मैं अपने दिल की गहराइयों से धन्यवाद करता हूँ और उनसे एक छोटी सी मांग भी करता हूँ कि जो भी सच्चाई सुखदेव पृष्ठ से जो भी सच्चाई आपको जलंधर के लोगों की तरफ से मिली है जो फीडबैक मिला जो उसमें सच और हो झूठ का झूठ सच का सच सामने आए आपके इस, इसके अलावा और भी बहुत लोग हैं जरूरी नहीं जलंधर सेंटर के एमएलए रमन अरोड़ा पे पर कार्रवाई होती चाहिए जलंधर के एक मंत्री के परिवार के लिए या कोई और हल्के का कोई आदमी अगर करप्ट है उसका भी चेहरा बेनका होना चाहिए ये आने वाले दिनों में मुझे पूरी उम्मीद है कि पंजाब के मुख्यमंत्री इसे स्पष्ट करेंगे और जलंधर के लोगों को जो इंसाफ देंगे उसका मैं अपनी स्पष्ट करोड़ा बीजेपी कभी भी कोई भी करप्ट बंद नारतीय जनता पार्टी कभी भी नहीं लेंगी ना कभी ले ना कोई लियागी ये मेरा वर्षन नहीं है मैं एक छोटा जा कार्यकर्ता मैंने अपनी पार्टी का पूरा विश्वास है ਜਿਹੜੀ ਮੇਰੀ ਪਾਰਟੀ ਦੀ ਸੀਨੀਅਰ ਲੀਡਰਸ਼ਿਪ ਹੈ ਉਹ ਇਦਾਂ ਦੇ ਜਿਹੜੇ ਕਰਪਟ ਲੋਕ ਹੈ ਉਹਨੂੰ ਕਦੀ ਵੀ ਪਾਰਟੀ ਦਾ ਜਿਹੜਾ ਮੈਂਬਰਸ਼ਿਪ ਮਿਲਦਾ ਨਹੀਂ ਦੇਣਾ ਲੇਕਿਨ ਅਗਰ ਗੱਲ ਕੀਤੀ ਜਾਵੇ ਤੁਸੀਂ ਸੋਸ਼ਲ ਮੀਡੀਆ ਤੇ ਲਾਇਕ ਹੋ ਕੇ ਮਨੂਤਰ ਭਗਤ ਦਾ ਨਾਮ ਲਿਆ ਉਹਨਾਂ ਦੇ ਪਰਿਵਾਰਕ ਸਬੰਧੀਆਂ ਦੇ ਨਾਮ ਲਏ ਨੇ ਤੁਹਾਨੂੰ ਲੱਗ ਰਿਹਾ ਉਹਨਾਂ ਤੇ ਵੀ ਕਾਰਵਾਈ ਹੋਈ ਮੇਰੇ ਸਾਹਮਣੇ ਹੋਣੀ ਚਾਹੀਦੀ ਹੈ ਜੇ ਸਰਕਾਰ ਨੂੰ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ ਅਗਰ ਮੇਰੇ ਵੱਲੋਂ ਜਾਂ ਮੇਰੇ ਪਰਿਵਾਰ ਵੱਲੋਂ ਕਿਸੇ ਤਰੀਕੇ ਦੀ ਵੀ ਹੈਲਪ ਦੀ ਜ਼ਰੂਰਤ ਹੈ ਮੈਂ ਸਰਕਾਰ ਦਾ ਸਾਥ ਦੇ ਨੂੰ ਤਿਆਰ ਆ ਜਿਹੜੀ ਜਿਹੜੀ ਮੈਂ ਗੱਲਾਂ ਪਹਿਲੇ ਵੀ ਕਹੀਆਂ ਸੀ 11 ਮਹੀਨੇ ਪਹਿਲੇ ਉਹ ਰਿਜ਼ਲਟ ਅਜ ਮਿਲ ਗਿਆ ਤੇ ਜੋ ਗੱਲਾਂ ਮੈਂ ਇੱਕ ਥੋੜੇ ਦਿਨ ਪਹਿਲੇ ਕਹੀਆਂ ਜਿਨ੍ਹਾਂ ਲੋਕਾਂ ਬਾਰੇ ਮੈਂ ਕਹੀਆਂ ਉਹ ਵੀ ਜਨਤਾ ਦੇ ਵਿੱਚ ਤੇ ਮੀਡੀਆ ਦੇ ਵਿੱਚ ਬੜੀ ਜਲਦੀ ਤੁਸੀਂ ਇੱਕ ਪੈਨ ਡਰਾਈਵ ਦੀ ਵੀ ਗੱਲ ਕਰ ਰਹੇ ਹੁੰਦੇ ਸੀਗੇ ਕਿ ਪੈਨ ਡਰਾਈਵ ਸੀਗੀ ਤੁਹਾਡੇ ਕੋਲ ਕਿ ਉਹ ਹੀ ਸਚਾਈਆਂ ਸਾਹਮਣੇ ਮੈਨੂੰ ਲੱਗਦਾ ਕਿ ਉਹ ਹੀ ਪੈਨ ਡਰਾਈਵ ਦਾ ਯਾਰ ਕਿ ਮੁੱਖ ਮੰਤਰੀ ਸਾਹਿਬ ਨੂੰ ਸਾਰੀ ਸਚਾਈ ਪਤਾ ਲੱਗ ਚੁੱਕੀ ਹੈ ਉਹ ਪੈਨ ਡਰਾਈਵ ਦੀ ਬਣਾਇਆ ਉਹਨਾਂ ਨੇ ਮੇਰੇ ਕੋਲ ਜੋ ਜੋ ਐਵੀਡੈਂਸ ਸੀ ਜਿਹੜੇ ਜਿਹੜੇ ਅਧਿਕਾਰੀਆਂ ਨੇ ਮੇਰੇ ਕੋਲ ਮੰਗੇ ਆ ਮ ਅਗਰ ਇਦਾਂ ਦੇ ਕਿਸੇ ਵੀ ਤਰੀਕੇ ਦੇ ਉਹਨਾਂ ਨੂੰ ਮੇਰੀ ਕੋਈ ਮਦਦ ਦੀ ਜ਼ਰੂਰਤ ਹੋਵੇ ਮੈਂ 24 ਘੰਟੇ ਸਰਕਾਰ ਨੂੰ ਸਮਰਪਿਤ ਹਾਂ ਜੋ ਕੁਝ ਮੇਰੇ ਕੋਲ ਹੋਏਗਾ ਬਿਲਕੁਲ ਪ੍ਰੋਟੇਜ ਉੱਤੇ ਸੱਚ ਦੇ ਉੱਤੇ ਉਹ ਮੈਂ ਸਰਕਾਰ ਦੇ ਅੱਗੇ ਇੱਕ ਡੇਟਾ ਪੇਸ਼ ਕਰ ਦਿਓ ਕਿ ਇਸ ਘਟਾਲੇ ਦੇ ਵਿੱਚ ਹੋਰ ਕੜੇ ਵੱਡੇ ਵੱਡੇ ਚਿਹਰੇ ਹੈ ਬੜੇ ਲੋਕ ਅਜੇ ਮੁੱਖ ਮੰਤਰੀ ਸਾਹਿਬ ਨੂੰ ਮੇਰੀ ਇਹ ਹੀ ਬੇਨਤੀ ਹੈ ਕਿ ਜੇ ਤੁਸੀਂ ਏਡੀ ਵੱਡੀ ਕਾਰਵਾਈ ਕੀਤੀ ਹੈ ਜਲੰਧਰ ਦੇ ਲੋਕਾਂ ਨੂੰ ਜਿਹੜੇ ਲੋਕ ਆਪਣੇ ਆਪ ਛੱਗਿਆ ਛੱਗਿਆ ਮਹਿਸੂਸ ਕਰ ਰਹੇ ਸੀ ਜਿਹੜੇ ਲੋਕਾਂ ਨੂੰ ਲੱਗਦਾ ਕਿ ਸਾਨੂੰ ਸਾਡੇ ਉੱਤੇ ਜਿਹੜੀ ਝੂਠ ਬੋਲ ਕੇ ਸਾਡੋ ਜਿਹੜਾ ਲੋਕਾਂ ਕੋਲ ਵੋਟ ਲਈ ਗਈ ਹੈ ਕਿਉਂਕਿ ਮੈਂ ਹਰ ਬੰਦੇ ਨੂੰ ਗੱਲ ਨਹੀਂ ਚੱਕ ਸਕਦਾ ਜੇ ਸਰਕਾਰ ਨੇ ਐਡਾ ਵੱਡਾ ਕਦਮ ਉਠਾਇਆ ਤੇ ਇਹ ਵੀ ਕਦਮ ਉਠਾਇਆ ਜਾਵੇ ਕਿ ਜਿਹੜੇ ਹੋਰ ਲੋਕ ਐ ਜਿਨ੍ਹਾਂ ਨੂੰ ਬੜੀ ਵੱਡੀ ਜ਼ਿੰਮੇਵਾਰੀ ਮਿਲੀ ਐ ਬੜੀ ਜਲਦੀ ਉਹਨਾਂ ਨੂੰ ਪਰਮਾਤਮਾ ਨੇ ਜਿਹੜਾ ਉਹਨਾਂ ਨੂੰ ਐਡੀ ਵੱਡੀ ਕੁਰਸੀ ਤੇ ਬਿਠਾਇਆ ਉਹਨਾਂ ਦੇ ਵਿਚਾਰਾ ਬੇਨਕਾਬ ਹੋਣਾ ਚਾਹੀਦਾ ਕਿ ਉਹਨਾਂ ਦੇ ਪਰਿਵਾਰ ਦੇ ਲੋਕ ਬਾਕੀ ਹਲਕੇ ਦੇ ਲੋਕ ਕੀ ਕਰ ਰਹੇ ਐ ਜਿਹੜੇ ਬਾਕੀ ਜਲੰਧਰ ਦੇ ਹਲਕੇ ਐ ਉਹਨਾਂ ਦੇ ਵਿੱਚ ਕੀ ਕੀ ਹੋ ਰਿਹਾ ਇੱਕ ਇੱਕ ਹੋਰ ਗੱਲ ਦੱਸੋ ਇੱਕ ਨੋਟਿਸ ਦਾ ਤੁਸੀਂ ਜ਼ਿਕਰ ਕੀਤਾ ਸੀ ਵੀ ਨੋਟਿਸ ਦੇ ਆਧਾਰ ਤੇ ਉੱਪਰ ਲੋਕਾਂ ਨੂੰ ਰੁਕਿਆ ਜਾ ਰਿਹਾ ਸੀ ਉਹ ਕੀ ਸੀ ਸਾਰਾ ਮਾਮਲਾ ਦੱਸੋ ਲੁੱਕ ਟਵਿੱਟਰ ਟਵੀਟਸ ਸੁਨੇ ਸੀ ਲੁੱਕ ਬਿਆਨਿਓ ਬਿਆਨਿ ਸੁਨੇ ਸੀ ਨੋਟਸੋ ਨੋਟੀ ਨੋਟ ਦੀ ਨੋਟ ਦੀ ਜਿਹੜੀ ਲੜਾਈ ਹੈ ਉਹ ਜਲੰਧ ਵਿੱਚ ਦੇਖੀ ਹੈ ਤੇ ਮੈਨੂੰ ਲੱਗਦਾ ਕਿ ਜਿਹੜੀ 23 ਤਰੀਕ ਜਿਹੜੀ ਚੜੀ ਆ ਇਹ ਉਹ ਰਿਜ਼ਲਟ ਹੈ ਕਿ ਜਿਹੜੀ ਕਾਰਵਾਈ ਹੋਈ ਹੈ ਕਰਪਟ ਐਮਐਲਏ ਦੇ ਖਿਲਾਫ ਮੈਨੂੰ ਲੱਗਦਾ ਕਿ ਇਹ ਨੋਟਿਸ ਦਾ ਹੀ ਕਮਾਲ ਹੈ ਕਿ ਜਿਹੜੇ ਜਾਲੀ ਨੋਟਿਸ ਗਰੀਬਾਂ ਦੇ ਮਕਾਨਤ ਲਾਏ ਜਿਹੜੇ ਗਰੀਬ ਮਕਾਨ ਜਿਹੜੇ ਲੋਕਾਂ ਨੇ ਪ੍ਰਧਾਨ ਮੰਤਰੀ ਯੋਜਨਾ ਦੇ ਵਿੱਚ ਮਕਾਨ ਬਣਾਏ ਉਹਨਾਂ ਤੇ ਵੀ ਨੋਟਿਸ ਲੱਗੇ ਭਰੇ ਲੋਕ ਗਰੀਬ ਰੇਖਾ ਥੱਲੇ ਜਿਹੜੇ ਪ੍ਰਧਾਨ ਮੰਤਰੀ ਆਵਾਜ਼ ਯੋਜਨਾ ਤੇ ਜਿਨ੍ਹਾਂ ਦੇ ਮਕਾਨ ਬਣੇ ਆ ਇਹ ਇਦਾਂ ਦਾ ਸਰਫਟੇ 80पीसी ਉਹਨੇ ਉਹਨਾਂ ਦੇ ਵੀ ਨੋਟਿਸ ਲਾ ਦਿੱਤੇ ਉਹਨਾਂ ਦੁਕਾਨਦਾਰਾਂ ਨੂੰ ਨੋਟਿਸ ਲਗਾਇਆ ਜਿਹੜੇ ਲੋਕ ਰੋਜ਼ਗਾਰ ਕਰ ਰਹੇ ਆਪਣੇ ਬੱਚਿਆਂ ਨੂੰ ਰੋਜ਼ਗਾਰ ਕਮਾਣ ਦੇ ਲਈ ਸਵੇਰੇ ਘਰੋਂ ਜਾਂਦੇ ਸੀ ਉਹਨਾਂ ਦੀ ਦੁਕਾਨਾਂ ਤੇ ਨੋਟਿਸ ਲਗਾਈ ਗਈ ਜਿਹੜੇ ਲੋਕ ਸੁਪਨਿਆਂ ਦਾ ਘਰ ਬਣਾਉਣ ਦੇ ਲਈ ਕੋਈ ਡੇਢ ਮਰਲੇ ਦਾ ਘਰ ਕੋਈ 2 ਮਰਲੇ ਦਾ ਘਰ ਬਣਾਉਣ ਦੇ ਲਈ ਆਪਣੀ ਸਾਰੀ ਜ਼ਿੰਦਗੀ ਦੀ ਕਮਾਈ ਜਿਹਨੇ ਲਗਾਈ ਉਹਨਾਂ ਦੇ ਘਰਾਂ ਤੇ ਨੋਟਿਸ ਲਗਾਏ ਉਹ ਜਿਹੜੇ ਉਹ ਨੋਟਿਸ ਸੀ ਉਹ ਬਿਲਕੁਲ ਨਕਲੀ ਨੋਟਸ ਫੇਕ ਨੋਟਸ ਸੀ ਉਹ ਕਾਰਪੋਰੇਸ਼ਨ ਦੇ ਜਿਹੜੇ ਜਲੰਧਰ ਕਾਰਪੋਰੇਸ਼ਨ ਦੇ ਜਿਹੜੇ ਉਹ ਪ੍ਰੂਵਡ ਨੋਟਸ ਨਹੀਂ ਸੀ ਜਿਹਨੂੰ ਡਾਇਰੀ ਨੰਬਰ ਲੱਗਾ ਹੁੰਦਾ ਉਹ ਨੋਟਸ ਨਹੀਂ ਸੀ ਮੈਨੂੰ ਲੱਗਦਾ ਕਿ ਸਰਕਾਰ ਤੱਕ ਜਿਹੜੀ ਉਹ ਸਚਾਈ ਪਹੁੰਚ ਗਈ ਹੈ ਤੇ ਜਿਹੜੀ ਅੱਜ ਏਡੀ ਵੱਡੀ ਜਿਹੜੀ ਕਾਰਵਾਈ ਹੋ ਰਹੀ ਹੈ ਇਹ ਜਿਹੜਾ ਅੱਜ ਫਿਲਮ ਦਾ ਟ੍ਰੇਲਰ ਹੈ ਆਨਵਲ ਜਿਹੜੀ ਫਿਲਮ ਹੈ ਉਹ ਬੜੀ ਜਲਦੀ ਰਿਲੀਜ਼ ਹੋਣਾ ਹੈ ਕੀ ਲੱਗਦਾ ਕਿ ਹੋਰਕਤੰਦੇ ਦਾ ਜਿਹੜਾ ਭੰਡਾ ਫਾੜ ਹੋ ਗਿਆ ਹੋਣਾ ਚਾਹੀਦਾ ਜੇ ਮੁੱਖ ਮੰਤਰੀ ਸਾਹਿਬ ਕੋ ਇਨਸਾਫ ਦੀ ਮੰਗ ਕੀਤੀ ਹੈ ਕਿ ਮੁੱਖ ਮੰਤਰੀ ਸਾਹਿਬ ਨੇ ਇਦਾਂ ਵੱਡਾ ਫੈਸਲਾ ਕੀਤਾ ਹੈ ਆਪਣੀ ਸਰਕਾਰ ਦੇ ਵਿੱਚ ਜੱਜ ਪੰਜਾਬ ਚ ਆਮ ਆਦਮੀ ਸਰਕਾਰ ਆਪਣੇ ਸੂਬੇ ਦੇ ਜ਼ਿਲंधर ਦੇ ਐਮ ਐਲ ਏ ਦੇ ਕਾਰਵਾਈ ਕਰਨਾ ਇਹ ਮੁੱਖ ਮੰਤਰੀ ਦੀ ਬਲੀ ਮੈਂ ਧੰਨਵਾਦ ਕਰ ਰਿਹਾ ਬਾਰ ਬਾਰ ਸਲਾਘਾ ਕਰਦਾ ਹਾਂ ਇਸ ਚੀਜ਼ ਦੀ ਮੈਂ